ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਵੱਲੋਂ ਚਲਾਈ ਗਈ ਇੱਕ scheme women welfare and child ਵਿਭਾਗ ਵੱਲੋਂ ਜੋ ਦੱਸਿਆ ਗਿਆ, ਜੋ ਕਿ ਇੱਕ ਪੂਰੀ ਤਰ੍ਹਾਂ ਅਫਵਾਹ ਸੀ, ਪਰ ਇਸ ਸਕੀਮ ਦੀ ਅਫਵਾਹ ਨੇ ਭੜਥੂ ਪਾ ਦਿੱਤਾ। ਸਕੀਮ ਇਹ ਸੀ ਕਿ ਬੱਚਿਆਂ ਦੇ ਖਾਤੇ ਦੇ ਵਿੱਚ ਮੋਦੀ ਸਰਕਾਰ ਦੇ ਵੱਲੋਂ 2-2 ਲੱਖ ਰੁਪਏ ਜਮ੍ਹਾਂ ਕਰਵਾਏ ਜਾਣਗੇ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਦਸੂਹਾ ਪੋਸਟ ਆਫਿਸ ਦੇ ਵਿੱਚ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ ਤੇ ਹਰ ਕੋਈ ਆਪਣਾ ਫਾਰਮ ਜਮ੍ਹਾਂ ਕਰਵਾਉਣ ਵਾਸਤੇ ਇੱਕ ਤੋਂ ਬਾਅਦ ਇੱਕ ਅੱਗੇ ਵਧਣ ਲੱਗ ਗਿਆ। ਪਰ ਜਦੋਂ ਮੀਡੀਆ ਕਰਮੀਆਂ ਨੇ ਉੱਥੇ ਜਾ ਕੇ ਇਸ ਚੀਜ਼ ਦੀ ਪੜਤਾਲ ਕੀਤੀ, ਪੁੱਛਿਆ ਤਾਂ ਪੋਸਟ ਮਾਸਟਰ ਨੇ ਕੀ ਜਵਾਬ ਦਿੱਤਾ ਉਹ ਤਾਂ ਤੁਹਾਨੂੰ ਬਾਅਦ ਵਿੱਚ ਵਿਖਾਉਂਦੇ ਆ। ਪਰ ਆਮ ਆਵਾਮ ਕਿੰਨੀ ਪਰੇਸ਼ਾਨ ਹੋਈ, ਆਖਿਰ ਇਹ ਅਫਵਾਹ ਕਿਸਨੇ ਉਡਾਈ ਜਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ 2019 ਦੀਆਂ ਚੋਣਾਂ ਨੂੰ ਵੇਖਦੇ ਹੋਏ ਇਹ ਅਫਵਾਹ ਉਡਾਈ ਗਈ ਤਾਂ ਜੋ ਲੋਕਾਂ ਨੂੰ ਇੱਕ ਵਾਰ ਮੁੜ ਬੇਵਕੂਫ ਬਣਾਇਆ ਜਾਵੇ ਅਤੇ ਉਹਨਾਂ ਨੂੰ ਆਉਣ ਵਾਲੀਆਂ ਚੋਣਾਂ ਵਾਸਤੇ ਕੈਸ਼ ਕੀਤਾ ਜਾਵੇ, ਉਸ ਵਾਸਤੇ ਇਹ ਸਕੀਮ ਲਗਾਈ ਗਈ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਉੱਥੇ ਦੀ ਆਵਾਮ ਕਿਸ ਤਰੀਕੇ ਨਾਲ ਰਜਿਸਟਰੀ ਕਰਵਾਉਣ ਵਾਸਤੇ ਲਾਈਨਾਂ ਦੇ ਵਿੱਚ ਲੱਗੀ ਹੋਈ ਹੈ ਅਤੇ ਕਿਸ ਤਰੀਕੇ ਦੇ ਨਾਲ ਬੀਬੀਆਂ ਭੜਕ ਰਹੀਆਂ ਨੇ ਮੋਦੀ ਸਰਕਾਰ ਉੱਤੇ।
ਚਿੱਠੀਆਂ ਜਮ੍ਹਾਂ ਕਰੋ।
ਕਾਹਤੋਂ ਆਏ ਇੱਥੇ ਤੁਸੀਂ? ਕੀ ਪ੍ਰੋਬਲਮ ਕੀ ਤੁਹਾਨੂੰ?
ਹਾਂਜੀ ਹਾਂਜੀ, ਆਹ ਪ੍ਰੋਬਲਮ ਸਾਨੂੰ ਇਹੋ ਹੀ ਹੈ ਵੀ ਆਹੀ ਵੀ ਮੈਂ ਇੱਥੇ ਹੁਣ ਆਰਡਰ ਤਾਂ ਸਾਨੂੰ ਜਿਹੜੇ ਹੈਗੇ ਹੈਗੇ ਸਾਨੂੰ ਜਮ੍ਹਾਂ ਕਰੋ ਸਾਡੀਆਂ ਚਿੱਠੀਆਂ, ਜਿਵੇਂ ਅਗਲੀਆਂ ਚਿੱਠੀਆਂ ਜਮ੍ਹਾਂ ਹੋਈਆਂ ਸਾਡੀਆਂ ਵੀ ਚਿੱਠੀਆਂ ਜਮ੍ਹਾਂ।
ਕਰਦੇ ਨਹੀਂ ਹੁਣ ਕੀ ਕਹਿੰਦੇ ਇਹ?
ਹੈਂ, ਉਹ ਹੁਣ ਉਹਨਾਂ ਨੂੰ ਪਤਾ ਹੋਵੇਗਾ। ਹੁਣ ਮੋਦੀ ਨਹੀਂ ਨਾ ਆਏਗਾ, ਹੁਣ ਮੋਦੀ ਨੂੰ ਲੈ ਕੇ ਆਉਂਦੇ ਦਿੱਲੀ ਤੋਂ, ਫੇਰ ਆਵੇਗਾ।
ਕਾਹਦੀ ਸਕੀਮ ਕਾਹਦੀ ਹੈਗੀ ਇਹ?
ਹੈਂ, ਮੋਦੀ ਨੇ ਕੱਢੀ, ਸਾਨੂੰ ਨਹੀਂ ਪਤਾ ਕਿਹਨੇ ਕੱਢੀ। ਹਾਂ, ਇੰਨੀ ਦੁਨੀਆ ਵਾਸਤੇ ਕੱਢੀ, ਮੇਰੇ ਵਾਸਤੇ ਕੱਲੀ ਵਾਸਤੇ ਥੋੜੀ ਕੱਢੀ।
ਤੁਹਾਨੂੰ ਕਿਹਨੇ ਭੇਜਿਆ ਇੱਥੇ?
ਮੈਨੂੰ ਵੀ ਜਿਵੇਂ ਦੁਨੀਆ ਆਈ ਮੈਂ ਵੀ ਆਈ। ਅੱਜ 8 ਦਿਨ ਹੋ ਗਏ ਫਾਰਮ ਭਰਦੇ ਆ ਤੇ ਮੇਰੇ ਵਾਰੀ ਫਾਰਮ ਆ ਗਏ ਆ।
ਕੀ ਮਿਲਣਾ ਕੀ ਹੈਗਾ ਇਹ 'ਚ?
ਸਾਨੂੰ ਨਹੀਂ ਪਤਾ, ਜਾ ਕੇ ਮੋਦੀ ਨੂੰ ਪੁੱਛੋ।
ਨਹੀਂ, ਤੁਸੀਂ ਲੈਣ ਆਏ ਨਾ।
ਅੱਗੇ 2-2 ਹਜ਼ਾਰ ਰੁਪਇਆ ਪਾਇਆ ਨਹੀਂ ਮੋਦੀ ਨੇ?
ਅੱਛਾ,
ਹੈਂ, 2-2 ਹਜ਼ਾਰ ਰੁਪਇਆ ਪਾਇਆ ਕਿ ਨਹੀਂ ਪਾਇਆ? ਤੇ ਸਾਡੀਆਂ ਕੁੜੀਆਂ ਨੂੰ ਵੀ ਪਹੁੰਚੇਗਾ ਹੀ ਕੁਛ, ਸਾਨੂੰ ਵੀ ਚਾਹੀਦਾ।
ਇਹੋ ਹੀ ਜਿਹੜੇ ਫਾਰਮ ਜਮ੍ਹਾਂ ਕਰਾਉਣੇ ਤੇ ਸਾਨੂੰ ਇਹ ਦੂਜਿਆਂ ਦੇ ਜਮ੍ਹਾਂ ਕਰ ਲਏ, ਸਾਡੇ ਕੀਤੇ ਨਹੀਂ।
ਕੀ ਕਹਿੰਦੇ ਹੁਣ?
ਸਾਨੂੰ ਕਹਿੰਦੇ ਬਈ ਬਾਹਰ ਚਲੋ, ਸਕੀਮ ਮੁੱਕ ਗਈ ਹੈ, ਸਕੀਮ ਖਤਮ ਹੋ ਗਈ ਹੈ।
ਕਿੱਥੇ, ਕਿਹੜੀ ਸਕੀਮ ਸੀ ਇਹ ਤੇ ਕੀ ਚੱਕਰ?
ਆ ਜਿਹੜਾ ਮੋਦੀ ਨੇ ਕੱਢਿਆ ਬੇਟੀ ਬਚਾਓ ਬੇਟੀ ਪੜ੍ਹਾਓ ਦਾ, ਇਹਦਾ ਕੱਢਿਆ ਨਾ 2 ਲੱਖ ਬੇਟੀ ਕੋ ਮਿਲੇਗਾ, ਇਹਦਾ ਇਹਨਾਂ ਨੇ ਬੰਦ ਕਰ ਦਿੱਤਾ।
ਹਾਂਜੀ।
ਮੋਦੀ ਨੇ ਕਿਹਾ ਤਾਂ ਵੀ ਜੇ ਕਿਸੇ ਤੋਂ ਫਾਰਮ ਆਏ ਆ ਤਾਂ ਹੀ।
ਤੇ ਲਓ ਜੀ, ਹੁਣ ਪੋਸਟ ਮਾਸਟਰ ਸਾਹਿਬ ਦੀ ਵੀ ਸੁਣ ਲੈਂਦੇ ਹਾਂ ਕਿ ਉਹਨਾਂ ਨੇ ਇਸ ਸਾਰੇ ਮਸਲੇ ਦੇ ਉੱਤੇ ਕੀ ਕਿਹਾ, ਕੀ ਸਕੀਮ ਸੀ, ਕਿਉਂ ਪਹਿਲਾਂ ਰਜਿਸਟਰੀਆਂ ਲੈ ਲਈਆਂ ਗਈਆਂ ਤੇ ਉਸ ਤੋਂ ਬਾਅਦ ਕਿਉਂ ਬੰਦ ਕੀਤੀਆਂ ਗਈਆਂ। ਬਹੁਤ ਵੱਡਾ ਇਹ ਸਵਾਲ ਹੈ ਕਿ ਅਗਰ ਅਜਿਹੀ ਕੋਈ ਸਕੀਮ ਪਿੱਛੋਂ ਸੀਗੀ ਹੀ ਨਹੀਂ, ਅਗਰ ਸਿਰਫ ਇਹ ਇੱਕ ਅਫਵਾਹ ਸੀ ਤਾਂ ਆਖਿਰ ਪੋਸਟ ਆਫਿਸ ਦੇ ਵਿੱਚ ਇਹ ਫਾਰਮ ਜਮ੍ਹਾਂ ਕਿਉਂ ਹੋਣ ਲੱਗੇ? ਪਰ ਇਸ ਸਭ ਦੇ ਉੱਤੇ ਕੀ ਕਿਹਾ ਪੋਸਟ ਮਾਸਟਰ ਨੇ, ਆਓ ਦੇਖਦੇ ਹਾਂ।
ਲੋਕ ਰਜਿਸਟਰੀਆਂ ਕਰਾਉਣ ਲਾ ਰਹੇ ਸੀਗੇ ਗਵਰਨਮੈਂਟ ਆਫ ਇੰਡੀਆ ਦਿੱਲੀ।
ਤੇ ਇੱਥੋਂ ਕੰਪਲੇਂਟ ਗਈ, ਕਾਫੀ ਰਸ਼ ਹੈਗਾ। ਪੱਤਰਕਾਰਾਂ ਨੇ ਕਿਸੇ ਨੇ ਕੰਪਲੇਂਟ ਕੀਤੀ ਤਾਂ ਅਬਜ਼ਰਵਰ ਸਾਹਿਬ ਆਏ ਆ, ਉਹ ਕਹਿੰਦੇ ਇਸ ਰਜਿਸਟਰੀਆਂ ਜਿਹੜੀਆਂ ਇਸ ਐਡਰੈਸ ਦੀਆਂ ਨਹੀਂ ਹੋਣੀਆਂ। ਉਹਨਾਂ ਨੇ ਉੱਤੇ ਵੀ ਪਤਾ ਕੀਤਾ, ਸਾਡੇ ਦਾ ਅਫਸਰਾਂ ਨੇ ਵੀ ਪਤਾ ਕੀਤਾ, ਉਹ ਕਹਿੰਦੇ ਜੀ ਜਿਹੜੀਆਂ ਇਸ ਐਡਰੈਸ ਦੀਆਂ ਰਜਿਸਟਰੀਆਂ ਨਹੀਂ ਕਰਨੀਆਂ, ਕਿਉਂਕਿ ਸਿਰਫ ਅਫਵਾਹ ਹੈ।
ਇਹ ਪਹਿਲਾਂ ਕਦੋਂ ਲੈ ਰਹੇ ਸੀ ਇਹ?
ਪਹਿਲਾਂ ਕਿਸੇ ਨੂੰ ਕੋਈ ਪਤਾ ਨਹੀਂ ਸੀ ਕੁਛ ਵੀ।
ਅੱਛਾ ਜੀ।
ਹਾਂਜੀ।
ਪਹਿਲਾਂ ਤੁਹਾਨੂੰ ਕੋਈ ਆਰਡਰ ਆਏ ਸੀ ਵੀ ਲੈ ਸਕਦੇ?
ਗੁਰੂ ਪਿਆਰਿਓ, ਆਪ ਸਭ ਬਾਖੂਬੀ ਸਮਝ ਗਏ ਹੋਵੋਗੇ ਕਿ 2019 ਦੀਆਂ ਚੋਣਾਂ ਦੇ ਚੱਲਦਿਆਂ ਅਜਿਹੇ ਜੁਮਲੇ ਅਕਸਰ ਛੱਡੇ ਜਾਂਦੇ ਨੇ। ਇੱਕ ਇਲਾਕੇ ਦੇ ਲੋਕਾਂ ਨੂੰ ਕੋਈ ਅਜਿਹੀ ਅਫਵਾਹ ਦੇ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਉਮੀਦ ਰਹੇ ਕਿ ਇਸ ਸਰਕਾਰ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਹੈ ਤੇ ਅਸੀਂ ਫਾਰਮ ਭਰ ਕੇ ਭੇਜ ਦਿੱਤੇ ਨੇ, ਅੱਜ ਨਹੀਂ ਤਾਂ ਕੱਲ੍ਹ ਭਲਕੇ ਸਾਡੇ ਖਾਤਿਆਂ ਦੇ ਵਿੱਚ 2-2 ਲੱਖ ਰੁਪਏ ਆ ਜਾਣਗੇ। 2-2 ਲੱਖ ਰੁਪਏ ਤਾਂ ਬਹੁਤ ਦੂਰ ਦੀ ਗੱਲ ਹੈ, 2-2 ਹਜ਼ਾਰ ਰੁਪਏ ਵੀ ਕਿਸੇ ਦੇ ਖਾਤੇ ਦੇ ਵਿੱਚ ਨਹੀਂ ਆਉਂਦੇ। ਤੇ ਜੇਕਰ ਕਿਸੇ ਸਕੀਮ ਦੇ ਤਹਿਤ ਬੱਚਿਆਂ ਦੇ ਖਾਤਿਆਂ ਦੇ ਵਿੱਚ 2-2 ਹਜ਼ਾਰ ਰੁਪਏ ਆਉਂਦੇ ਵੀ ਨੇ ਤਾਂ ਉਹ ਪੈਸਾ ਅਗਰ ਸੈਂਟਰ ਤੋਂ 100 ਬੱਚਿਆਂ ਵਾਸਤੇ ਰਿਲੀਜ਼ ਹੁੰਦਾ ਹੈ ਤਾਂ 10 ਬੱਚਿਆਂ ਨੂੰ ਹੀ ਪਹੁੰਚਦਾ ਹੈ, 90 ਬੱਚਿਆਂ ਦਾ ਹੱਕ ਫੇਰ ਵੀ ਰਸਤੇ ਦੇ ਵਿੱਚ ਖਾ ਲਿਆ ਜਾਂਦਾ ਹੈ। ਹੁਣ ਤੁਸੀਂ ਆਪ ਇਸ ਚੀਜ਼ ਦੇ ਬਾਰੇ ਸੋਚਣਾ ਹੈ ਕਿ ਆਖਿਰ ਕਿਹਨਾਂ ਦੀਆਂ ਗੱਲਾਂ ਦੇ ਵਿੱਚ ਆਣਾ ਹੈ ਤੇ ਕਿਸ ਨੂੰ ਸਮਰਥਨ ਦੇਣਾ ਹੈ, ਕਿਸ ਨੂੰ ਵੋਟ ਪਾਣੀ ਹੈ, ਤਾਂ ਜੋ ਅਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਆਪਣੇ ਆਪ ਨੂੰ ਬੁੱਧੂ ਨਾ ਬਣਾਈਏ ਤੇ ਆਪਣੀ ਵੋਟ ਅਜਿਹੇ ਧੋਖੇਬਾਜ਼ਾਂ ਦੇ ਉੱਤੇ ਵਿਅਰਥ ਨਾ ਕਰੀਏ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।